ਕਾਂਗਰਸ ਨੇ ਵੀ ਕੁਝ ਨਹੀਂ ਕੀਤਾ ਤੇ ਝਾੜੂ ਵਾਲੇ ਤਾਂ ਜਮਾਂ ਹੀ ਰਿਕਾਰਡ ਤੋੜਤੇ। ਹੁਣ ਜਿਹੜਾ ਬੰਦਾ ਆਪਣੀ ਪਾਰਟੀ ਦਾ ਵਫਾਦਾਰ ਨਹੀਂ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਆਪਣੀ ਪਾਰਟੀ ਇੱਕ ਮਾਂ ਹੁੰਦੀ ਹੈ, ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ। ਆ ਕੱਲਾ ਕੀ ਦੋ ਗਨਮੈਨਾਂ ਪਿੱਛੇ, ਦੋ ਜਿਪਸੀਆਂ ਅੱਗੇ ਪਿੱਛੇ ਟੌਰ ਵਾਸਤੇ ਆਪਣੀ ਕੌਮ ਵਿੱਚ ਇੱਕ ਇੰਨੀ ਗਿਰਾਵਟ ਆ ਗਈ ਹੈ ਕਿ ਦੋ ਗਨਮੈਨ ਕਿਸੇ ਨੂੰ ਦੇ ਦਿਓ, ਨਾਲ ਦੇ ਨਾਲ ਝੰਡਾ ਦੂਜਾ ਚੱਕ ਲੈਂਦਾ। ਯਾਰ ਤੁਹਾਡਾ ਆਪਣਾ ਤੁਹਾਡਾ ਜਜ਼ਬਾ ਰੱਖੋ। ਗੁਰੂ ਸਾਹਿਬ ਨੇ ਆਪਣੇ ਬੱਚੇ ਨੇ, ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਖਾਲਸਾ ਪੰਥ ਵਾਸਤੇ ਆਪਣੀ ਜਾਨਾਂ ਕੁਰਬਾਨ ਕਰਤੀਆਂ ਤੇ ਆਪਾਂ ਉਸ ਪਾਰਟੀ ਦੇ ਮਗਰ ਲੱਗ ਗਏ। ਮੈਂ ਹੈਰਾਨ ਹਾਂ, ਚੁਰਾਸੀ ਵਿੱਚ ਇੰਦਰਾ ਗਾਂਧੀ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਸਿੱਖ ਭੈਣ ਭਰਾ ਦਾ ਕਤਲੇਆਮ ਕਰਤਾ ਤੇ ਹਲੇ ਆਪਣੇ ਸਿੱਖ ਬਹੁਤ ਦੇਖੇ ਆ, ਰਾਜਾ ਵੜਿੰਗ ਤੇ ਸਾਰੇ ਕਾਂਗਰਸ ਦੇਖ ਲਓ, ਆਪਣੀ ਕਮੀਜ਼ ਪਾਉਣਗੇ ਜਿੱਥੇ ਲਓਗੇ ਸਾਡੀ ਮਾਂ ਇੰਦਰਾ ਮਾਂ। ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ? ਆਪਣੇ ਤੋਂ ਤਗੜੇ ਤਾਂ ਹੁਣ ਅਸੂਲੀ ਮੁਸਲਮਾਨ ਭਾਈਚਾਰਾ ਹੈ। ਤੁਸੀਂ ਕਿਸੇ ਮੁਸਲਮਾਨ ਨੂੰ ਕਹਿ ਦਿਓ ਬੀਜੇਪੀ ਨੂੰ ਵੋਟ, ਕਹਿੰਦਾ ਮਰ ਜੂਗਾ, ਬੀਜੇਪੀ ਨਹੀਂ ਪਾਉਂਦਾ, ਕਿਉਂਕਿ ਬੀਜੇਪੀ ਨੇ ਉਹਦੀ ਬਾਬਰੀ ਮਸਜਿਦ ਤੋੜੀ ਸੀ। ਤੇ ਆਪਣੇ ਮਿੰਟਾਂ 'ਚ ਕਾਂਗਰਸ ਝੰਡਾ ਚੱਕ ਲੈਂਦੇ ਆ, ਝਾੜੂ ਵਾਲਿਆਂ ਦੇ ਚੱਕ ਲੈਂਦੇ ਆ, ਇਹਦਾ ਚੱਕ ਲੈਂਦੇ ਆ। ਹੋ ਕੀ ਗਿਆ ਆਪਾਂ ਨੂੰ? ਖਤਮ ਹੋ ਗਿਆ ਆਪਾਂ, ਅੰਕ ਆਪਣੀ ਖਤਮ ਹੋ ਗਈ। ਜਿਹੜਾ ਆਉਂਦਾ ਆਪਾਂ ਦੇ ਉਹਦੇ ਇਹਨੂੰ ਇੱਕ ਇਹਨੂੰ ਮੌਕਾ ਦੇ ਦਿਓ, ਇਹਨੂੰ ਤਜਰਬਾ ਕਰ ਲਓ। ਕਿੰਨੇ ਕੁ ਤਜਰਬੇ ਕਰੋਗੇ? ਜਦੋਂ ਸਾਰਾ ਤਬਾਹ ਹੋ ਗਿਆ ਉਦੋਂ ਹੀ ਕਰੋਗੇ। ਹੁਣ ਤਾਂ ਆਪਣੇ ਬੱਚਿਆਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਲਿਆਉਣਾ ਲੈਣਾ ਬੰਦ ਕਰਤਾ ਹੈ। ਹੁਣ ਆਪਣੇ ਬੱਚਿਆਂ ਨੂੰ ਜੇ ਤੁਸੀਂ ਅੱਗੇ ਪਾਲਣਾ, ਅੱਗੇ ਤਰੱਕੀ ਕਰਨੀ ਹੈ, ਪੰਜਾਬ 'ਚ ਰਹਿ ਕੇ ਕਰਨਾ ਪੈਣਾ। ਤੇ ਪੰਜਾਬ ਨੌਕਰੀ ਤਾਂ ਮਿਲੂਗੀ ਜੇ ਪੰਜਾਬ ਤਰੱਕੀ ਕਰੂਗਾ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਲੋਕ ਜਿਹੜੇ ਆ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਆ। ਆ ਆਮ ਆਦਮੀ ਪਾਰਟੀ ਤੋਂ ਤੇ ਬਿਲਕੁਲ ਵੀ ਲੋਕ ਜਿਹੜਾ ਖੁਸ਼ ਨਹੀਂ ਹੈਗੇ। ਉਹ ਚਾਹੁੰਦੇ ਨੇ ਕਿ ਹੁਣ ਫੇਰ ਆਪਣੀ ਖੇਤਰੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਆਵੇ।
ਕਿਹੜੇ ਕਿਹੜੇ ਮੁੱਦਿਆਂ ਦੇ ਉੱਪਰ ਜਿਹੜਾ ਕੋਈ ਪ੍ਰਚਾਰ ਕੀਤਾ?
ਜੀ, ਸਭ ਤੋਂ ਵੱਡਾ ਮੁੱਦਾ ਹੈਗਾ ਆ ਆਪਣਾ ਨਸ਼ੇ ਦਾ ਮੁੱਦਾ ਆ, ਤੇ ਆਪਣੇ ਘਰ ਘਰ ਜਾਈਏ ਤਾਂ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ।
ਹਾਂਜੀ ਬਾਈ, ਕੀ ਤੁਹਾਡਾ ਨਾਂ, ਕਿਹੜੀ ਵਾਰਡ ਹੈ ਤੇ ਕੀ ਪ੍ਰੋਗਰਾਮ ਅੱਜ ਕਰਾਇਆ ਗਿਆ?
ਮੈਂ ਕੁਲਦੀਪ ਸਿੰਘ, ਪਹਿਲਾਂ ਦੇ ਸਾਰੇ ਜਿੰਨੇ ਵੀ ਵੀਰ ਸਾਨੂੰ ਵੇਖ ਰਹੇ ਉਹਨਾਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਵਾਰਡ ਦੇ ਵਿੱਚ, ਵਾਰਡ ਨੰਬਰ ਪੱਚੀ ਦੇ ਵਿੱਚ ਅਕਾਲੀ ਦਲ ਦੀ ਰੈਲੀ ਸੀ, ਜੋ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਥੇ ਆਏ। ਉਹਨਾਂ ਨਾਲ ਕੁੱਲ ਲੀਡਰਸ਼ਿਪ ਜਿੰਨੀ ਵੀ ਆਈ ਆ, ਕੁੱਲ ਸੰਗਤ, ਸਾਡੇ ਵੋਟਰ ਸਪੋਰਟਰ ਜਿੰਨੇ ਵੀ ਆਏ ਆ, ਅਸੀਂ ਸਾਰਿਆਂ ਦਾ ਇੱਥੇ ਆਇਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, byelection, ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਲੀਡ ਤੇ ਮਤਲਬ ਕਿ ਜਿੱਤ ਹਾਸਲ ਕਰੇਗਾ ਤੇ ਜਿੱਤ ਸਿਰਫ ਐਲਾਨ ਹੋਣਾ ਹੀ ਬਾਕੀ ਹੈ, ਜਿੱਤ ਯਕੀਨੀ ਹੈ। ਤੇ ਜਿੰਨੀ ਵੀ ਸੰਗਤ ਆਈ, ਅਸੀਂ ਉਹਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅਪੀਲ ਕਰਦੇ ਜਿਹੜੇ ਲੋਕ ਵੋਟਰ ਸਪੋਰਟਰ ਨੇ ਉਹਨਾਂ ਹਲਕੇ ਦੇ ਲੋਕਾਂ ਨੂੰ ਕੀ ਅਪੀਲ?
ਮੈਂ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਆ ਕਿ ਸਾਰਿਆਂ ਨੇ ਵੱਖ-ਵੱਖ ਪਾਰਟੀਆਂ ਵੇਖ ਲਈਆਂ, ਇੱਕ ਆ ਝਾੜੂ ਵਾਲੇ ਆਏ ਸੀ, ਝਾੜੂ ਤੇ ਵੈਸੇ ਨਾਂ ਲੈਣ ਤੇ ਸ਼ਰਮ ਆਉਂਦੀ ਆ, ਤੇ ਤੱਕੜੀ ਤੇ ਸਾਡੀ ਬਾਬੇ ਨਾਨਕ ਦੀ ਤੱਕੜੀ ਆ, ਤੇ ਸਾਡਾ ਹਲਕਾ ਵੀ ਜਿਹੜਾ ਪੰਥਕ ਆ, ਤੇ ਇਸ ਕਰਕੇ ਮੈਂ ਸਾਰੇ ਹਲਕੇ ਨੂੰ ਮਤਲਬ ਕਿ ਇਹ ਬੇਨਤੀ ਕਰਦਾ ਆ ਕਿ ਅਕਾਲੀ ਦਲ ਆ ਸਾਡਾ ਪੰਥਕ ਹਲਕਾ ਹੋਣ ਦੇ ਨਾਤੇ ਜਿਹੜਾ ਕਿ ਅਕਾਲੀ ਦਲ ਨੂੰ ਵੋਟ ਪਾਈ ਜਾਵੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ, ਜਿਨ੍ਹਾਂ ਦੀ ਵਾਰਡ ਦੇ ਵਿੱਚ ਅੱਜ ਸ਼੍ਰੋਮਣੀ ਜਿਨ੍ਹਾਂ ਦੀ ਵਾਰਡ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਉਹਨਾਂ ਵਾਸਤੇ ਇੱਥੇ ਅਸੀਂ ਅੱਜ ਸਾਰੀ ਸੰਗਤ ਤੋਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜਾ ਵਾ ਉਹ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਇੱਥੇ ਇਕੱਠ ਕੀਤਾ ਸੀ, ਜਿਹਦੇ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਇੱਥੇ ਸੰਗਤ ਇਕੱਠੀ ਹੋਈ ਆ। ਅਸੀਂ ਇਹੋ ਹੀ ਸਾਰੇ ਸ਼ਹਿਰ ਨੂੰ ਜਾਂ ਸਾਰੇ ਹਲਕੇ ਨੂੰ ਕਹਿਣਾ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਕੇ ਜਿਹੜਾ ਕਿ ਇੱਥੇ ਬੀਬੀ ਸੁਖਵਿੰਦਰ ਕੌਰ ਨੂੰ ਜਿਹੜਾ ਵਾ ਉਹ ਤੋਂ ਜਿਤਾ ਕੇ ਉਮੀਦਵਾਰ ਬਣਾ ਕੇ ਆਪਾਂ ਵਿਧਾਨ ਸਭਾ ਵਿੱਚ ਭੇਜੀਏ, ਤਾਂ ਜੋ ਜਿਹੜੀ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾ ਉਹਦੇ ਵਿੱਚ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਸਰਕਾਰ ਬਣਾ ਸਕੀਏ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਜੱਸਲ, ਜਿਹੜੇ ਕਿ ਇਹ ਉਹ ਸਾਡੇ ਨਾਲ ਇੱਥੇ ਪਹੁੰਚੇ ਸੀ, ਉਹ ਕਿਸੇ ਰੁਝਾਵੇਂ ਕਰਕੇ ਫਿਰ ਵਾ- ਵਾਪਸ ਚਲੇ ਗਏ ਆ। ਤੇ ਅਸੀਂ ਸਾਰੀ ਜਿੰਨੀ ਵੀ ਸੰਗਤ ਇੱਥੇ ਆਈ ਆ, ਸਭ ਦਾ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਆਈ ਹੋਈ ਸੰਗਤ ਦਾ ਧੰਨਵਾਦ ਕਰਦਾ। ਬਾਦਲ ਸਾਹਿਬ ਆਏ ਅੱਜ ਮੇਰੀ ਵਾਰਡ ਦੇ ਵਿੱਚ, ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਵਾਂ, ਆਪਣੀ ਵਾਰਡ ਵਾਲਿਆਂ ਨੂੰ, ਵੀ ਆਪਾਂ ਵੋਟ ਤੱਕੜੀ ਨੂੰ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।